ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਆਪਣੇ ਚੈਨਲ Saggu vlogs ਦੇ ਉੱਪਰ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਜੀ। ਵਾਹਿਗੁਰੂ ਜੀ ਦੀ ਕਿਰਪਾ ਦੇ ਨਾਲ ਅਸੀਂ ਵੀ ਸਾਰੇ ਠੀਕ ਹੈ। ਹੋਰ ਸੁਣਾਓ ਜੀ, ਤੁਹਾਡਾ ਕੀ ਹਾਲ ਚਾਲ ਹੈ? ਦੁਪਹਿਰ ਦੇ 12:30 ਦਾ ਟਾਈਮ ਆ ਤੇ ਮੈਂ ਇੱਥੇ ਸਬਜ਼ੀ ਦੀ ਤਿਆਰੀ ਕਰ ਰਹੀ ਸੀਗੀ। ਇੱਕ ਪਾਸੇ ਕੜਾਹੀ ਦੇ ਵਿੱਚ ਚੌਲ ਧਰਤੇ ਸੀਗੇ ਬਣਨ ਲਈ, ਦੂਸਰੇ ਪਾਸੇ ਬਸ ਤੜਕੇ ਦੀ ਤਿਆਰੀ ਕਰ ਰਹੀ ਸੀ। ਕਾਬਲੀ ਛੋਲੇ ਬਣਾਉਣੇ ਸੀਗੇ ਤੇ ਕਾਬਲੀ ਛੋਲੇ ਪਹਿਲਾਂ ਮੈਂ ਉਬਾਲ ਕੇ ਰੱਖ ਲਏ ਸੀਗੇ। ਤੜਕੇ ਲਈ ਫਰਾਈ ਪੈਨ ਦੇ ਵਿੱਚ ਤੇਲ ਪਾਤਾ ਸੀਗਾ ਤੇ 3 ਪਿਆਜ਼, 2 ਟਮਾਟਰ, 3-4 ਹਰੀਆਂ ਮਿਰਚਾਂ ਤੇ 4-5 ਲਸਣ ਦੀਆਂ ਕਲੀਆਂ, ਇਹਨਾਂ ਨੂੰ ਬਸ ਮੋਟੇ-ਮੋਟੇ ਕੱਟ ਕੇ ਰੱਖ ਲਿਆ ਸੀਗਾ। ਇਹਨਾਂ ਨੂੰ ਭੁੰਨ ਕੇ ਪਹਿਲਾਂ ਆਪਾਂ ਤੇ ਗ੍ਰਾਈਂਡ ਕਰਾਂਗੇ ਮਿਕਸੀ ਦੇ ਵਿੱਚ ਤੇ ਉਸ ਤੋਂ ਬਾਅਦ ਦੁਬਾਰੇ ਮਸਾਲਾ ਭੁੰਨਾਂਗੇ। ਹਲਕਾ ਜਿਹਾ ਭੁੰਨ ਲੈਂਦੇ ਕੇਰਾਂ ਆਪਾਂ। ਚੌਲ ਬਸ ਮੈਂ ਜੀਰਾ ਪਾ ਕੇ ਤੇ ਤੜਕਾ ਲਾਤਾ ਸੀਗਾ, ਪਿਆਜ਼ ਵਗੈਰਾ ਅੱਜ ਨਹੀਂ ਪਾਏ ਸੀਗੇ ਚੌਲ ਦੇ ਵਿੱਚ। ਗਰਮੀ ਅੱਜ ਬਹੁਤ ਜ਼ਿਆਦਾ ਹੋਈ ਪਈ ਹੈਗੀ, ਗੁੰਮ ਜਿਹਾ ਹੋਇਆ ਪਿਆ ਗਾ। ਐਂ ਲੱਗਦਾ ਵੀ ਜਾਂ ਤਾਂ ਕਿਤੋਂ ਪਾਸੇ ਮੀਂਹ ਮੂੰਹ ਆ ਜੇ ਤਾਂ ਮਾੜੀ ਮੋਟਾ ਕੋਈ ਆਪ ਨੂੰ ਵੀ ਸਾਹ ਜਿਹਾ ਆ ਜੇ। ਮਿਕਸੀ ਕੱਢ ਕੇ ਰੱਖ ਦਿੰਦੀ ਹਾਂ ਜਿੰਨੇ ਬਸ ਆਪਣਾ ਮਸਾਲਾ ਪੱਕਦਾ ਗਾ। ਮੈਨੂੰ ਐਂ ਸੀ ਵੀ ਚਲੋ ਘਰੇ ਸੀਗੇ ਅਰਮਾਨ ਤੇ ਅਰਮਾਨ ਦੇ ਪਾਪਾ ਅੱਜ, ਤੇ ਮੈਂ ਨਾਲ ਚੌਲ ਬਣਾ ਦਿੰਦੀ ਹਾਂ, ਵੈਸੇ ਰੋਟੀ ਵੀ ਬਣਾਵਾਂਗੇ। ਬਾਕੀ ਜਿੱਦੇ ਘਰੇ ਹੁੰਦੇ ਆ ਤੇ ਕੰਮ ਧੰਦੇ ਵੈਸੇ ਨਹੀਂ ਲੋਟ ਆਉਂਦੇ ਗੇ। ਸੁਬਾਹ ਬਸ ਚਾਹ ਪੀ ਕੇ ਬਾਜ਼ਾਰ ਗਏ ਸੀ ਦੋਵੇਂ ਪਿਓ ਪੁੱਤ, ਤੇ ਜਦੋਂ ਆਏ ਤੇ ਮੈਂ ਇਹਨਾਂ ਨੂੰ ਪੁੱਛਿਆ, ਮੈਂ ਚਾਹ ਪੀਣੀ ਆ? ਕਹਿੰਦੇ ਬਣਾ ਲਾ। ਤੇ ਉਸ ਟਾਈਮ 'ਤੇ ਬਸ ਪਹਿਲਾਂ ਜਾਂਦੇ ਪੀ ਕੇ ਗਏ, ਫਿਰ ਘਰੇ ਆ ਕੇ ਪੀਤੀ। ਮੈਂ ਤੇ ਪ੍ਰਭ ਜਦੋਂ ਘਰੇ ਹੁੰਦੇ ਆ ਬਸ ਅਸੀਂ ਇੱਕ ਟਾਈਮ ਹੀ ਜ਼ਿਆਦਾਤਰ ਚਾਹ ਬਣਾਉਂਦੇ, ਕਦੇ ਤਾਂ ਭਾਵੇਂ ਦੋ ਟਾਈਮ ਦੇਣੇ ਚਾਹ ਬਣ ਜੇ। ਤੇ ਇਹਨਾਂ ਨੇ ਸਵੇਰ ਵੇਲੇ 11 ਵਜੇ ਨੂੰ ਤੀਜੀ ਵਾਰ ਚਾਹ ਬਣ ਗਈ ਸੀਗੀ। ਮੈਂ ਕਿਹਾ ਵੀ ਤੁਸੀਂ, ਮੈਂ ਕਿਹਾ ਚਾਹ ਨਹੀਂ ਲੋਟ ਆਉਂਦੀ। ਕਹਿੰਦੇ ਨਾ ਤੂੰ ਪੁੱਛ ਲੈਂਦੀ ਆ। ਮੈਂ ਕਿਹਾ ਵੀ ਮੈਂ ਤਾਂ ਇੱਕ ਫਾਰਮੈਲਿਟੀ ਜਿਹੀ ਕਰਦੀ ਹੁੰਦੀ ਹਾਂ, ਹੱਸਣ ਲੱਗ ਗਈ। ਮੈਂ ਕਿਹਾ ਤੁਸੀਂ ਨਾ ਕਰਦਿਆ ਕਰੋ। ਕਹਿੰਦੇ ਤੇਰੇ ਤਾਂ ਇਹ ਬੜੀ ਗੱਲ ਆ, ਕਹਿੰਦੇ ਨਾ ਪੁੱਛ ਲੈਂਦੀ ਆ ਬਣਾ ਕੇ ਚਾਹ, ਕਹਿੰਦਾ ਬਾਅਦ 'ਚ ਐਂ ਕਹਿ ਦਿੰਦੀ ਹੈਗੀ। ਮੈਂ ਕਿਹਾ ਹੋਰ ਕੀ, ਮੈਂ ਇੰਨੀ ਗਰਮੀ ਆ ਤੇ ਚਾਹ ਪੀ ਕੇ ਕੀ ਕਰਨੀ ਹੈਗੀ, ਜਦੋਂ ਬਾਕੀ ਐਂ ਵੀ ਚੀਜ਼ ਬਣਦੀ ਹੈ ਘਰੇ ਤੇ ਆਪ ਤੋਂ ਵੀ ਪੀਤੀ ਜਾਂਦੀ ਹੈ, ਤੇ ਮੇਰੇ ਤਾਂ ਐਸੜ ਬਹੁਤ ਜ਼ਿਆਦਾ ਬਣਨ ਲੱਗ ਜਾਂਦਾ ਗਾ। ਇਹਨਾਂ ਨੂੰ ਹੁਣ ਆਦਤ ਬਣੀ ਵੀ ਆ ਕੰਮ 'ਤੇ ਚਾਹ ਪੀਣ ਦੀ। ਕੰਟੇਨਰ ਦੇ ਵਿੱਚ ਨਮਕ ਖਤਮ ਹੋਇਆ ਪਿਆ ਸੀਗਾ ਤੇ ਮੈਨੂੰ ਐਂ ਸੀ ਵੀ ਚਲੋ ਖੜ੍ਹੀ ਖੜ੍ਹੀ ਕੋਲੇ ਉਹ ਵੀ ਰਿਫਲ ਕਰ ਦਿੰਦੀ ਹੈਗੀ। ਕਾਬਲੀ ਛੋਲੇ ਜਿਹੜੇ ਉਬਾਲ ਕੇ ਰੱਖੇ ਸੀ ਉਹਨਾਂ ਨੂੰ ਇੱਕ ਬਰਤਨ ਦੇ ਵਿੱਚ ਕੱਢ ਕੇ ਰੱਖਤਾ ਸੀ ਤੇ ਕੁੱਕਰ ਨੂੰ ਪਾਣੀ ਵਿੱਚ ਅੰਗਾਲਤਾ ਸੀਗਾ ਕੇਰਾਂ। ਇਸੇ ਤਰ੍ਹਾਂ ਹੀ ਤੜਕਾ ਲਾ ਦੂੰਗੀ। ਚੌਲ ਤਾਂ ਵੈਸੇ ਬਣਨ ਵਾਲੇ ਸੀਗੇ, ਪਹਿਲਾਂ ਧਰਤੇ ਸੀ ਮੈਂ। ਤੇ ਅੱਜ ਮੈਂ ਦੁਪੱਟਾ ਲੈ ਤਾਂ ਲਿਆ ਸੀ ਇਹ ਪਿਓਰ ਦਾ ਸੂਟ ਨਾਲ ਦਾ, ਤੇ ਮੈਨੂੰ ਤਾਂ ਐਂ ਸੀ ਵੀ ਮੈਂ ਕਾਹਤੋਂ ਲੈ ਲਿਆ, ਵੀ ਮੈਂ ਕੋਟਨ ਦਾ ਦੁਪੱਟਾ ਹੀ ਲੈ ਲੈਂਦੀ। ਬਸ ਜਦੋਂ ਮੈਂ ਕੰਮ ਕਰਨ ਲੱਗ ਗਈ ਤੇ ਬਸ ਉਦੋਂ ਇਹਨੂੰ ਐਂ ਹੋ ਗਿਆ ਵੀ ਚਲੋ ਬਾਅਦ ਦੇ ਵਿੱਚ ਹੀ ਹੁਣ ਲਾਉਂਗੀ ਇਹਨੂੰ। ਮਸਾਲਾ ਵੈਸੇ ਤਾਂ ਇਹ ਠੰਡਾ ਕਰਕੇ ਪੀਸਣਾ ਹੁੰਦਾ ਆਪਾਂ ਤੇ, ਪਰ ਥੋੜ੍ਹਾ ਜਿਹਾ ਤਾਂ ਮੈਂ ਇਹਦੀ ਭਾਫ ਜਿਹੀ ਕੱਢਤੀ ਸੀਗੀ ਮਿਕਸੀ ਦੇ ਵਿੱਚ, ਇਹਦੇ ਜਾਰ 'ਚ ਪਾ ਕੇ ਮਿਕਸੀ ਵਾਲੇ 'ਚ ਤੇ ਪੱਖੀ ਮੂਹਰੇ ਰੱਖਤਾ ਸੀਗਾ। ਮੈਨੂੰ ਐਂ ਸੀ ਮੈਂ ਲੇਟ ਨਾ ਹੋ ਜਾਂ, ਤੇ ਬਸ ਜ਼ਿਆਦਾ ਟਾਈਮ ਵੈਸੇ ਨਹੀਂ ਠੰਡਾ ਕੀਤਾ ਗਿਆ ਜ਼ਿਆਦਾ ਮੇਰੇ ਤੋਂ, ਤੇ ਉਹਨੂੰ ਪੀਸ ਕੇ ਤੇ ਉਸ ਤੋਂ ਬਾਅਦ ਆਪਾਂ ਤੜਕਾ ਲਾ ਦਿੰਦੇ ਹਾਂ। ਤੇ ਆਟਾ ਵੀ ਮੈਂ ਛਾਣ ਕੇ ਰੱਖ ਲਿਆ ਸੀਗਾ। ਜਦੋਂ ਤੜਕਾ ਲਾ ਕੇ ਤੇ ਮੈਂ ਆਟਾ ਗੁੰਨਣ ਲੱਗ ਗਈ ਤੇ ਸਿਲੰਡਰ ਖਤਮ ਹੋ ਗਿਆ।
ਲਓ ਜੀ, ਤੜਕਾ ਆਪਾਂ ਭੁੰਨ ਲੈਂਦੇ ਹਾਂ ਤੇ ਨਾਲ ਨਾਲ ਆਟਾ ਗੁੰਨ ਲੂੰਗੀ। ਜਦੋਂ ਹੀ ਮੈਂ ਆਟਾ ਗੁੰਨਣ ਲੱਗੀ ਤੇ ਨਾਲ ਦੀ ਨਾਲ ਹੀ ਸਿਲੰਡਰ ਖਤਮ ਹੋ ਗਿਆ। ਤੇ ਉਹ ਤਾਂ ਐਂ ਸੀ ਵੀ ਚਲੋ ਸਿਲੰਡਰ ਪਿਆ ਸੀ, ਮੈਂ ਆਵਾਜ਼ ਲਾਈ ਤਾਂ ਅਰਮਾਨ ਸਿਲੰਡਰ ਤਾਂ ਚੱਕ ਕੇ ਲੈ ਆਇਆ ਤੇ ਲਗਾ ਕੇ ਗਿਆ ਨੀਗਾ। ਮੈਂ ਕਿਹਾ ਇਹਨੂੰ ਲਗਾ ਵੀ ਦੇ, ਤੇ ਕਹਿੰਦਾ ਮੇਰੇ ਤੋਂ ਨਹੀਂ ਲੱਗਦਾ, ਕਹਿੰਦਾ ਇਹਨੇ ਕਦੇ ਲਗਾਇਆ ਨਹੀਂ ਤੇ ਇਹਨੂੰ ਐਂ ਲੱਗਦਾ। ਮੈਂ ਕਿਹਾ ਵੀ ਇਹਦੇ ਵਿੱਚ ਕਿੱਡੀ ਗੱਲ ਆ ਲਗਾਉਣ ਦੀ, ਇਹ ਤਾਂ ਮੈਂ ਵੀ ਲਗਾ ਲੈਂਦੀ। ਮੈਂ ਕਿਹਾ ਹੁਣ ਮੈਂ ਆਟਾ ਗੁੰਨ ਰਹੀ ਸੀ ਤੇ ਫਿਰ ਇਹਦੇ ਪਾਪਾ ਬਾਹਰੋਂ ਉਹ ਕੰਮ ਕਰੀ ਜਾਂਦੇ ਸੀਗੇ ਤੇ ਉਹਨਾਂ ਨੇ ਆ ਕੇ ਲਗਾਇਆ। ਕੁਛ ਇਹ ਗੇਮ ਖੇਡੀ ਜਾਂਦਾ ਸੀ, ਇਹਨੂੰ ਗੇਮ ਦਾ ਬਸ ਐਂ ਹੋ ਜਾਂਦਾ ਵੀ ਕਿਤੇ ਮੇਰੇ ਤੋਂ ਦੁਬਾਰਾ ਜੇ ਨਾ ਸਹੀ ਲੱਗਿਆ ਤੇ ਕਿਤੇ ਪੱਟ ਕੇ ਦੁਬਾਰਾ ਕਹਿ ਦੇਣ ਲਾ ਦਿਓ। ਗੈਸ ਇੱਥੇ ਮੈਂ ਚਲਾ ਦਿੰਦੀ ਹਾਂ, ਸਿਲੰਡਰ ਇਹਨਾਂ ਨੇ ਲਗਾ ਤਾ ਸੀਗਾ। ਇਸ ਤਰ੍ਹਾਂ ਜਦੋਂ ਆਪਾਂ ਕੰਮ ਕਰਦੇ, ਆਟਾ ਵਗੈਰਾ ਗੁੰਨਦੇ ਹਾਂ ਤੇ ਹੱਥ ਗੈਸ ਵਗੈਰਾ ਨੂੰ ਲੱਗ ਜਾਂਦੇ, ਤੇ ਉਹੀ ਆਟੇ ਵਾਲੇ ਹੁਣ ਕੁੱਕਰ ਨੂੰ ਵੀ, ਕੁੱਕਰ ਵੀ ਸਾਈਡ ਤੋਂ ਹੁਣ ਫੜ ਕੇ ਸਾਈਡ 'ਤੇ ਕੀਤਾ ਸੀ ਤੇ ਉਹਨੂੰ ਵੀ ਆਟੇ ਵਾਲੇ ਹੱਥ ਲੱਗ ਜਾਂਦੇ ਹੈਗੇ। ਕੰਮ ਐਂ ਥੋੜ੍ਹੇ ਥੋੜ੍ਹੇ ਨਾਲ ਵੱਧ ਜਾਂਦੇ ਜਦੋਂ ਕੋਈ ਚੀਜ਼ ਚੱਕਣੀ ਰੱਖਣੀ ਹੁੰਦੀ। ਵੈਸੇ ਤਾਂ ਮੇਰੀ ਆਦਤ ਆ ਵੀ ਨਾਲ ਦੀ ਨਾਲ ਸੈਲਫ 'ਤੇ ਮੈਂ ਗੈਸ 'ਤੇ ਕੱਪੜਾ ਮਾਰਦੀ ਰਹਿੰਦੀ ਹੈਗੀ। ਆਟਾ ਵੀ ਗੁੰਨ ਕੇ ਰੱਖ ਲਿਆ ਸੀ ਤੇ ਇਹ ਬਰਤਨ ਧੋਤੇ ਸੀਗੇ ਪਹਿਲਾਂ ਮੈਂ ਚੌਲਾਂ ਨੂੰ ਤੜਕਾ ਲਾ ਕੇ, ਉਸ ਤੋਂ ਬਾਅਦ ਚਾਹ ਵਾਲੇ ਸੀਗੇ ਇਹ, ਤੇ ਇਹਨਾਂ ਨੂੰ ਲਾ ਦਿੰਦੀ ਹਾਂ ਰੈਕ ਦੇ ਵਿੱਚ। ਬਾਸਕਟ ਖਾਲੀ ਕਰ ਲੂੰਗੀ, ਰੋਟੀ ਵਾਲੇ ਹੋ ਜਾਣਗੇ, ਫਿਰ ਉਸ ਤੋਂ ਬਾਅਦ ਰੋਟੀ ਵਾਲੇ ਚੱਕੇ ਜਾਣਗੇ। ਕਾਬਲੀ ਛੋਲਿਆਂ ਵਾਲਾ ਡੱਬਾ ਸੀ ਇਹ ਤੇ ਖਾਲੀ ਹੋ ਗਿਆ ਸੀ, ਬਸ ਜਿੰਨੇ ਕੁ ਬਣਾਉਣੇ ਸੀ ਉਹੀ ਸੀਗੇ ਅੱਜ, ਤੇ ਇਹਨੂੰ ਵੀ ਮੈਂ ਨਾਲ ਦੀ ਨਾਲ ਧੋ ਕੇ ਰੱਖਤਾ। ਮੈਨੂੰ ਐਂ ਹੁੰਦਾ ਵੀ ਚਲੋ ਜਿਹੜਾ ਵੀ ਕੋਈ ਬਰਤਨ ਖਾਲੀ ਹੁੰਦਾ ਤੇ ਉਹ ਵੀ ਧੋਤਾ ਜਾਵੇ, ਫਿਰ ਚੀਜ਼ ਉਸ ਦੇ ਵਿੱਚ ਦੁਬਾਰਾ ਪਾਈ ਜਾਂਦੀ ਹੈਗੀ। ਚੌਲ ਬਣਨ ਵਾਲੇ ਸੀ, ਵੈਸੇ ਥੋੜ੍ਹਾ ਜਿਹਾ ਪਾਣੀ ਸੀਗਾ, ਮੈਨੂੰ ਐਂ ਸੀ ਵੀ ਚਲੋ ਇਹ ਵੀ ਸੁਕਾ ਕੇ ਤੇ ਉਸ ਤੋਂ ਬਾਅਦ ਇੱਧਰਲਾ ਤਾਂ ਗੈਸ ਕਰ ਦੂਗੀ ਬੰਦ। ਮਸਾਲੇ ਨੂੰ ਆਪਾਂ ਪਕਾ ਕੇ ਚੰਗੀ ਤਰ੍ਹਾਂ ਤੇ ਇਸ ਦੇ ਵਿੱਚ ਦੂਸਰੇ ਆਪਣੇ ਸੁੱਕੇ ਮਸਾਲੇ ਪਾ ਦਾਂਗੇ। ਕਿਚਨ ਦੇ ਵਿੱਚ ਬਸ ਐਂ ਹੁੰਦਾ ਵੀ ਜਦੋਂ ਖੜ੍ਹੇ ਹਾਂ ਤੇ ਜਿਹੜੇ ਕੰਮ ਹੁੰਦੇ ਆ ਤੇ ਉਹ ਹੋ ਜਾਣ, ਤੇ ਪਸੀਨਾ ਵੀ ਸਿਰ ਤੋਂ ਲੈ ਕੇ ਪੈਰਾਂ ਤੱਕ ਚੋਣ ਵਾਲੀ ਗੱਲ ਹੋਈ ਪਈ ਸੀ ਅੱਜ ਤਾਂ, ਇੰਨੀ ਗਰਮੀ ਹੋਈ ਪਈ ਸੀਗੀ। ਲਓ ਜੀ, ਚੌਲ ਤਾਂ ਬਣ ਗਏ ਸੀ ਤੇ ਹੁਣ ਆਪਾਂ ਇੱਧਰ ਵੀ ਮਸਾਲੇ ਪਾ ਦਿੰਦੇ ਹਾਂ ਆਪਣੇ। ਹਲਦੀ ਪਾ ਦੂੰਗੀ, ਲਾਲ ਮਿਰਚ, ਨਮਕ, ਗਰਮ ਮਸਾਲਾ, ਧਨੀਆ ਪਾਊਡਰ, ਇੱਕ ਚਮਚ ਇਸ ਦੇ ਵਿੱਚ ਮਲਾਈ ਪਾ ਦੂੰਗੀ। ਮਲਾਈ ਪਾਉਣ ਦੇ ਨਾਲ ਗਰੇਵੀ ਵਧੀਆ। ਆਪ ਨੂੰ ਬਸ ਐਂ ਹੋ ਜਾਂਦਾ ਵੀ ਜਿੱਦੇ ਘਰੇ ਹੁੰਦੇ ਆ ਵੀ ਰੋਟੀ ਟੁੱਕ ਚਲੋ ਗਰਮ ਖਾ ਲੈਣਗੇ। ਗਰਮੀ ਤਾਂ ਆਪ ਨੂੰ ਵੈਸੇ ਵੀ ਲੱਗੀ ਜਾਣੀ ਹੈ ਕਿ ਜਦੋਂ ਆਪ ਬਣਾਉਣੇ ਆਪਦੀ, ਉਦੋਂ ਵੀ ਤਾਂ ਗਰਮੀ ਲੱਗਦੀ ਆ। ਤੇ ਦਿਨੇ ਤਾਂ ਐਂ ਹੁੰਦਾ ਵੀ ਜਦੋਂ ਟਿਫਨ ਨਾਲ ਜਾਂਦਾ ਉਦੋਂ ਤਾਂ ਇਹਨਾਂ ਨੇ ਠੰਡੀਆਂ ਖਾਣੀਆਂ ਹੀ ਹੁੰਦੀਆਂ ਗੀਆਂ। ਤੇ ਬਾਕੀ ਵੈਸੇ ਅੱਜ ਚੌਲ ਬਣਾ ਲਏ ਸੀ ਮੈਂ ਤੇ ਪਰ ਰੋਟੀ ਇਹ ਅਰਮਾਨ ਕਹਿ ਦਿੰਦਾ ਦੁਪਹਿਰ ਦੇ ਟਾਈਮ 'ਤੇ ਜਦੋਂ ਚੌਲ ਬਣਾਇਆ ਤੇ ਇੱਕ ਅੱਧੀ ਰੋਟੀ ਜ਼ਰੂਰ ਹੋਵੇ ਨਾਲ। ਸ਼ਾਮ ਦੇ ਟਾਈਮ 'ਤੇ ਤਾਂ ਜਦੋਂ ਆਪਾਂ ਦਾਲ ਚੌਲ ਵਗੈਰਾ ਬਣਾਉਣੇ ਉਦੋਂ ਤਾਂ ਰੋਟੀ ਨਹੀਂ ਬਣਾਉਂਦੇ ਹੁੰਦੇ, ਤੇ ਪਰ ਦੁਪਹਿਰ ਦੇ ਟਾਈਮ 'ਤੇ ਜ਼ਰੂਰ ਅਰਮਾਨ ਨੂੰ ਐਂ ਹੁੰਦਾ, ਇਹਦੇ ਪਾਪਾ ਵੀ ਕਹਿ ਦਿੰਦੇ ਚਲੋ ਇੱਕ ਅੱਧੀ ਰੋਟੀ ਬਣਾ ਲਓ ਨਾਲ। ਗੈਸ ਮੈਂ ਬਿਲਕੁਲ ਸਿਮ 'ਤੇ ਕਰਤਾ ਸੀਗਾ ਤੇ ਮਸਾਲੇ ਵੀ ਆਪਣੇ ਪੱਕ ਗਏ ਸੀ ਤੇ ਪਾਣੀ ਪਾ ਦੂੰਗੀ ਇਸ ਦੇ ਵਿੱਚ ਜਿੰਨੀ ਕੁ ਗਰੇਵੀ ਦੀ ਆਪਾਂ ਨੂੰ ਜ਼ਰੂਰਤ ਆ, ਤੇ ਗੈਸ ਵੀ ਹੁਣ ਫੁੱਲ 'ਤੇ ਕਰ ਦੂੰਗੀ।
ਪ੍ਰਭ ਨੇ ਇੱਥੇ ਦੁਪੱਟਾ ਲਿਆ ਕੇ ਦਿੱਤਾ ਸੀਗਾ, ਕਹਿੰਦੀ ਕਿ ਪਸੀਨਾ ਇੰਨਾ ਜ਼ਿਆਦਾ ਆਇਆ ਪਿਆ ਮੰਮਾ ਤੁਹਾਨੂੰ। ਮੈਂ ਕਿਹਾ ਇਹਦੇ ਨਾਲ ਪੂੰਝਿਆ ਨਹੀਂ ਜਾਂਦਾ ਪਿਆ ਉਹਦੇ ਦੁਪੱਟੇ ਨਾਲ, ਮੈਂ ਕਿਹਾ ਤਾਂ ਹੀ ਮੈਂ ਕੋਟਨ ਦੇ ਦੁਪੱਟੇ ਰੱਖਦੀ ਹੁੰਦੀ ਹਾਂ। ਅਤੇ ਮੈਨੂੰ ਮੇਰੇ ਭਰਾ ਦੀ ਗੱਲ ਵੀ ਅੱਜ ਯਾਦ ਆਈ ਸੀ, ਉਹ ਇੱਥੇ ਆਏ ਸੀਗੇ ਮੇਰੇ ਕੋਲੇ ਅਤੇ ਭਾਬੀ ਉਹ ਬੈਠੇ ਸੀ, ਜਦੋਂ ਉੱਠ ਕੇ ਜਾਣ ਲੱਗੇ ਤਾਂ ਦੁਪੱਟਾ ਸਾਈਡ 'ਤੇ ਬੈਠਾ ਤਾਂ ਹੋ ਜਾਂਦਾ ਗਰਮੀ ਦੇ ਵਿੱਚ, ਤਾਂ ਹੁਣ ਆਪਾਂ ਆਪ ਵੀ ਸਾਈਡ 'ਤੇ ਰੱਖ ਹੀ ਦਿੰਦੇ ਹਾਂ। ਅਤੇ ਉਸ ਲੌਂਕਦਾ ਜਾਵੇ ਦੁਪੱਟਾ ਨਾਲ ਅਤੇ ਉਹ ਹੱਸਣ ਲੱਗ ਗਿਆ, ਕਹਿੰਦਾ ਤੁਸੀਂ ਹੈ ਨਹੀਂ, ਕਹਿੰਦਾ ਪਿਓ ਦੇ ਦੁਪੱਟਿਆਂ ਵਾਲੀਆਂ, ਕਹਿੰਦਾ ਤੁਸੀਂ ਤਾਂ ਕੋਟਨ ਦੇ ਦੁਪੱਟਿਆਂ ਵਾਲੀਆਂ ਹੀ ਆ। ਅਤੇ ਕਹਿੰਦੀ ਉਹ ਭਾਬੀ ਵੀ ਹੱਸਣ ਲੱਗ ਗਈ, ਕਹਿੰਦੀ ਹੋਰ, ਕਹਿੰਦੀ ਸਾਨੂੰ ਤਾਂ ਕਹਿੰਦੀ ਕੋਟਨ ਦੇ ਵਧੀਆ ਲੱਗਦੇ ਆ ਘਰੇ। ਅਤੇ ਵੈਸੇ ਸਾਰੀਆਂ ਭੈਣਾਂ ਨੂੰ ਹੁਣ ਪਤਾ ਹੀ ਆ ਵੀ ਕੰਮ ਧੰਦੇ ਕਰਨੇ ਆ ਜਿਨ੍ਹਾਂ ਨੇ, ਅਤੇ ਉਸ ਕਿਚਨ ਦੇ ਵਿੱਚ ਖੜ੍ਹਨਾ ਜਾਂ ਕੋਈ ਮਾਲ ਪਸ਼ੂ ਦੇ ਕੰਮ ਆ, ਅਤੇ ਪਿਓ ਦੇ ਦੁਪੱਟੇ ਲੈ ਕੇ ਤਾਂ ਨਹੀਂ ਇੰਨੀ ਗਰਮੀ ਦੇ ਵਿੱਚ ਕੰਮ ਹੁੰਦੇ ਗੇ। ਅਤੇ ਉਹ ਮੈਂ ਤਾਂ ਹੱਸ ਰਹੀ ਸੀ, ਮੈਂ ਅਰਮਾਨ ਨੂੰ ਮੈਂ ਕਿਹਾ ਤੇਰਾ ਮਾਮਾ ਸਹੀ ਕਹਿੰਦਾ ਸੀ, ਮੈਂ ਕਿਹਾ ਅਸੀਂ ਤਾਂ ਮੈਂ ਕਿਹਾ ਕੋਟਨ ਦੇ ਦੁਪੱਟਿਆਂ ਵਾਲੀਆਂ, ਮੈਂ ਕਿਹਾ ਅਸੀਂ ਹੈ ਨਹੀਂ ਪਿਓਰ ਦੇ ਦੁਪੱਟਿਆਂ ਵਾਲੀਆਂ। ਬਾਹਰ ਅੰਦਰ ਤਾਂ ਠੀਕ ਹੈ ਜ਼ਰੂਰ, ਜਦੋਂ ਆਪਾਂ ਜਾਣਾ ਹੁੰਦਾ ਠੀਕ ਰਹਿੰਦਾ, ਅਤੇ ਪਰ ਕੰਮ ਧੰਦੇ ਦੇ ਵਿੱਚ ਤਾਂ ਨਹੀਂ ਲੋਟ ਆਉਂਦੇ ਗੇ। ਪਾਣੀ ਨੂੰ ਵੀ ਉਬਾਲ ਆ ਗਿਆ ਸੀਗਾ ਅਤੇ ਮੈਂ ਕਾਬਲੀ ਛੋਲੇ ਵੀ ਪਾਤੇ ਸੀ ਵਿੱਚ, ਅਤੇ ਹੁਣ ਇੱਥੇ ਪਨੀਰ ਕੱਟ ਕੇ ਰੱਖ ਦੂੰਗੀ, ਪਨੀਰ ਪਾ ਕੇ ਬਣਾਵਾਂਗੇ ਅੱਜ ਆਪਾਂ। ਕੁੱਕਰ ਨੂੰ ਮੈਂ ਦੂਸਰੀ ਸਾਈਡ 'ਤੇ ਕਰਤਾ ਸੀਗਾ ਅਤੇ ਰੋਟੀ ਬਣਾ ਲੂੰਗੀ। ਪਨੀਰ ਹਜੇ ਮੈਂ ਨਹੀਂ ਪਾਇਆ ਸੀ ਇਸ ਦੇ ਵਿੱਚ। 5-7 ਮਿੰਟ ਆਪਾਂ ਇਸੇ ਤਰ੍ਹਾਂ ਗਰੇਵੀ ਦੇ ਵਿੱਚ ਚਣਿਆਂ ਨੂੰ ਵੀ ਪਕਾ ਲਾਂਗੇ। ਵੈਸੇ ਤਾਂ ਉਬਲੇ ਹੋਏ ਆ ਅਤੇ ਪਰ ਫਿਰ ਵੀ ਮੀਡੀਅਮ ਗੈਸ 'ਤੇ ਕਰਕੇ ਇਹਦੇ ਮੈਂ ਪਕਾ ਲੂੰਗੀ ਅਤੇ ਪਨੀਰ ਆਪਾਂ ਬਾਅਦ ਦੇ ਵਿੱਚ ਪਾਵਾਂਗੇ। ਮੈਨੂੰ ਐਂ ਸੀ ਵੀ ਚਲੋ ਜਿੰਨੇ ਸਬਜ਼ੀ ਬਣਦੀ ਆ ਅਤੇ ਮੈਂ ਰੋਟੀ ਵੀ ਬਣਾ ਕੇ ਰੱਖ ਹੀ ਦਿੰਦੀ ਹਾਂ ਜਿਹੜੀਆਂ 5-7 ਬਣਾਉਣੀਆਂ। ਅਤੇ ਪ੍ਰਭ ਨੂੰ ਮੈਂ ਕਹਿ ਤਾ ਸੀ, ਮੈਂ ਤੂੰ ਖੀਰੇ ਕੱਟ ਕੇ ਰੱਖ ਲਾ। ਹੁਣ ਤਾਂ ਐਂ ਲੱਗਦਾ ਸੀ ਅੱਜ ਤਾਂ ਐਂ ਗਰਮੀ ਨੂੰ ਇੰਨੀ ਨੂੰ ਦੇਖ ਕੇ ਵੀ ਰੱਬ ਮਾੜੀ ਮੋਟੀ ਮੀਂਹ ਪਾ ਦੇ। ਅਤੇ ਬਾਕੀ ਕੂਲਰ ਮੂਹਰੇ ਪੈਂਦੇ ਕਰਕੇ ਨਾ, ਅਤੇ ਕੂਲਰ ਹੁਣ ਸਿੱਲੀ ਜਿਹੀ ਗਰਮੀ ਲੱਗਦੀ ਹੈਗੀ, ਪਾਣੀ ਸੜਦਾ ਗਾ ਅਤੇ ਸਵੇਰ ਵੇਲੇ ਤਾਂ ਖੇਸ ਵੀ ਐਂ ਭਿੱਜੇ ਪਏ ਹੁੰਦੇ ਆ ਅਤੇ ਆਪਦਾ ਪਿੰਡਾ ਦੇ ਫਰਸ਼ ਵਗੈਰਾ ਐਂ ਚਿਪਚਿਪੇ ਲੱਗਦੇ ਹੈਗੇ, ਜਿਵੇਂ ਸਾਉਣ ਭਾਦੋਂ ਦੀ ਗਰਮੀ ਹੁੰਦੀ ਆ ਉਸ ਤਰ੍ਹਾਂ ਗਰਮੀ ਹੋਈ ਪਈ ਹੈਗੀ। ਅਰਮਾਨ ਦਾ ਮੰਜਾ ਜਮਾਂ ਮੂਹਰੇ ਹੁੰਦਾ ਅਤੇ ਉਹ ਕਹਿ ਦਿੰਦਾ, ਕਹਿੰਦਾ ਕਿ ਮੰਮਾ, ਕਹਿੰਦਾ ਵੀ ਇੱਥੇ ਤਾਂ ਕਹਿੰਦਾ ਵੀ ਐਂ ਫੇਸ 'ਤੇ ਕਹਿੰਦਾ ਮੇਰੇ ਪਾਣੀ ਡਿੱਗੀ ਜਾਂਦਾ ਅਤੇ ਚਿਪਚਿਪਿਆ ਲੱਗਿਆ ਜਾਂਦਾ ਕਹਿੰਦਾ। ਮੈਂ ਹੁਣ ਤਾਂ ਸਿੱਲੀ ਜਿਹੀ ਗਰਮੀ ਐਂ ਹੀ ਰਹੂਗੀ। ਮੀਂਹ ਵੀ ਜੇ ਸਾਰੇ ਕਿਤੇ ਪੈ ਜਾਏ ਤਾਂ ਮਾੜਾ ਮੋਟਾ ਮੌਸਮ ਦਾ ਫਰਕ ਪੈ ਜਾਂਦਾ, ਕਿਤੇ ਮਾੜਾ ਮੋਟਾ ਮੀਂਹ ਪਾ ਜਾਂਦਾ, ਕਿਤੇ ਇੱਥੇ ਤਾਂ ਹੁਣ ਮਾੜੀਆਂ ਮੋਟੀਆਂ ਕਣੀਆਂ ਜਿਹੀਆਂ ਸੀਗੀਆਂ ਅਤੇ ਤਾਂ ਕਰਕੇ ਪੜਤਾ ਵੀ ਫਿਰ ਜ਼ਿਆਦਾ ਨਿਕਲਣ ਲੱਗ ਜਾਂਦੀ ਗੀ। ਹੁਣ ਤਾਂ 2-3 ਮਹੀਨੇ ਤਾਂ ਹੀ ਕੱਢਣੇ ਪੈਣਗੇ। ਠੰਡ ਆ, ਠੰਡ ਫੇਰ ਵੀ ਘੱਟ ਚਿਰ ਰਹਿੰਦੀ ਹੈਗੀ ਅਤੇ ਬਾਕੀ ਠੰਡ ਦੇ ਵਿੱਚ ਇੰਨਾ ਔਖਾ ਨਹੀਂ ਲੱਗਦਾ ਗਾ। ਲੀੜੇ ਕੱਪੜੇ ਦਾ ਤਾਂ ਹੋ ਜਾਂਦੇ ਚਲੋ ਦਿੱਕਤ ਸੁਕਾਉਣ ਦੀ, ਅਤੇ ਪਰ ਗਰਮੀ ਕੱਢਣੀ ਬਾਹਲੀ ਔਖੀ ਹੋ ਜਾਂਦੀ ਹੈ, ਲੰਬੇ ਸਮੇਂ ਤੱਕ ਰਹਿੰਦੀ ਹੈ ਗਰਮੀ ਜ਼ਿਆਦਾ। ਹਜੇ ਤਾਂ ਇੰਨਾ ਸ਼ੁਕਰ ਹੈ ਵੀ ਲਾਈਟ ਵਗੈਰਾ ਬਹੁਤ ਘੱਟ ਜਾਂਦੀ ਹੈਗੀ, ਨਹੀਂ ਤਾਂ ਪਹਿਲਾਂ ਬਹੁਤ ਕੱਟ ਲੱਗਦੇ ਹੁੰਦੇ ਸੀ ਲਾਈਟ ਦੇ। ਹਜੇ ਤੱਕ ਤਾਂ ਉਨੇ ਕੱਟ ਨਹੀਂ ਲੱਗਦੇ, ਜਾਂਦੀ ਤਾਂ ਹੈ ਪਰ ਵੀ ਜ਼ਿਆਦਾ ਨਹੀਂ ਜਾਂਦੀ ਗੀ ਲਾਈਟ। ਲਓ ਜੀ, ਸਬਜ਼ੀ ਵੀ ਆਪਣੀ ਬਣਨ ਵਾਲੀ ਹੈ, ਬਸ ਰੋਟੀ ਬਣਦੇ ਬਣਦੇ ਆਪਣੀ ਸਬਜ਼ੀ ਬਣ ਜੂਗੀ। 5-7 ਰੋਟੀਆਂ ਪਕਾਉਣੀਆਂ, ਜ਼ਿਆਦਾ ਨਹੀਂ ਪਕਾਉਂਦੇ ਗੇ, ਜਿਹਨੂੰ ਜਿੰਨੀ ਜ਼ਰੂਰਤ ਹੋਈ ਖਾ ਲੈਣਗੇ।
ਅਰਮਾਨ ਦੇ ਪਾਪਾ ਵੀ ਬਾਹਰ ਕੰਮ ਕਰੀ ਜਾਂਦੇ ਸੀਗੇ, ਪੋਰਚ ਤੋਂ ਬਾਹਰ ਹੀ ਕਰੀ ਜਾਂਦੇ ਸੀ ਅਤੇ ਧੁੱਪ ਸੀ ਉੱਥੇ। ਅਤੇ ਮੈਨੂੰ ਐਂ ਸੀ, ਮੈਂ ਕਿਹਾ ਵੀ ਲੈ ਮੈਂ ਕਿਚਨ ਦੇ ਵਿੱਚ ਤਾਂ ਪੱਖੀ ਚਲਾਈ ਬੈਠੀ ਹਾਂ ਅਤੇ ਤਾਂ ਵੀ ਗਰਮੀ ਗਰਮੀ ਕਰੀ ਜਾਂਦੀ ਹਾਂ, ਅਤੇ ਉਹ ਬਾਹਰ ਖੜ੍ਹੇ ਕੰਮ ਕਰੀ ਜਾਂਦੇ ਘੋੜੀ 'ਤੇ। ਅੱਜ ਤਾਂ ਹਵਾ ਵੀ ਨਹੀਂ ਚੱਲ ਰਹੀ ਸੀ ਬਿਲਕੁਲ ਵੀ, ਨਹੀਂ ਮਾੜੀ ਮੋਟੀ ਹਵਾ ਚੱਲਦੀ ਰਹੇ ਤਾਂ ਫਿਰ ਵੀ ਫਰਕ ਰਹਿੰਦਾ ਗਾ। ਅਤੇ ਬਾਕੀ ਚਾਹ ਅੱਜ ਬਹੁਤ ਵਾਰੀ ਬਣ ਗਈ ਸੀ। ਵੈਸੇ ਮੈਂ ਅਤੇ ਪ੍ਰਭ ਤਾਂ ਸਾਡੀ ਤਾਂ ਆਦਤ ਆ ਬਸ ਇੱਕ ਵਾਰੀ ਚਾਹ ਬਣਾਉਣੇ ਆ ਦਿਨੇ, ਪ੍ਰਭ ਤਾਂ ਉਹ ਵੀ ਨਹੀਂ ਪੀਂਦੀ ਗੀ। ਮੈਂ ਕੀ ਕਹਿਣਾ, ਕਦੇ ਭਾਵੇਂ ਦੋ ਵਾਰੀ ਚਾਹ ਬਣਾ ਲਾਂ, ਅਤੇ ਬਸ ਇਹਨਾਂ ਨੂੰ ਕੰਮ 'ਤੇ ਹੁਣ ਪੀਣ ਦੀ ਆਦਤ ਬਣੀ ਵੀ ਹੈਗੀ। ਅਰਮਾਨ ਨੂੰ ਜ਼ਿਆਦਾ ਹੁੰਦਾ, ਉਹਦੇ ਪਾਪਾ ਵੀ ਨਹੀਂ ਹਜੇ ਇੰਨਾ ਕਹਿੰਦੇ। ਅਰਮਾਨ ਤਾਂ ਮੈਨੂੰ ਕਹਿਣ ਨਹੀਂ ਸੀ ਦਿੰਦਾ, ਮੈਂ ਚਾਹ ਬਣਾ ਲਾ, ਉਹਦੀ ਕਹਿੰਦਾ ਸੀ ਬਣਾ ਲਓ ਮੰਮਾ। ਲਓ ਜੀ, ਰੋਟੀ ਬਣਾ ਲਈਏ ਅਤੇ ਸੂਟ ਕੱਲ੍ਹ ਦਾ ਇੱਕ ਕਟਿੰਗ ਕਰਕੇ ਰੱਖਿਆ ਪਿਆ, ਕੱਲ੍ਹ ਰੀਲ ਨਹੀਂ ਸੀ ਮਿਲੀਗੀ, ਕਿਉਂਕਿ ਅਰਮਾਨ ਸ਼ਾਮ ਨੂੰ ਆਇਆ ਸੀ ਇਹ ਕੰਮ ਤੋਂ ਜਦੋਂ, ਅਤੇ ਫਿਰ ਉਸ ਟਾਈਮ 'ਤੇ ਮੈਂ ਨਹੀਂ ਭੇਜਿਆ। ਮੈਨੂੰ ਐਂ ਹੁੰਦਾ ਵੀ ਸਾਰਾ ਦਿਨ ਗਰਮੀ 'ਚ ਕੰਮ ਕਰਕੇ ਆਉਂਦੇ ਆ ਅਤੇ ਆਉਂਦਿਆਂ ਨੂੰ ਜੇ ਆਪ ਕਹਿ ਦੇਈਏ ਵੀ ਇੱਧਰ ਵਗ ਜਾਓ, ਉੱਧਰ ਵਗ ਜਾਓ, ਫਿਰ ਬੱਚੇ ਵੀ ਖਿੱਝ ਜਾਂਦੇ ਹੈਗੇ। ਪ੍ਰਭ ਗਈ ਸੀਗੀ ਇੱਥੇ ਜਿਹੜਾ ਕੋਈ ਨੇੜੇ ਦੁਕਾਨ ਸੀਗੀ, ਉਹ 'ਤੇ ਪੁੱਛ ਕੇ ਆਈ ਸੀ, ਨਹੀਂ ਮਿਲਿਆ ਕਲਰ। ਵੈਸੇ ਦੋ ਤਿੰਨ ਡੱਬੇ ਮੇਰੇ ਕੋਲੇ ਘਰੇ ਵੀ ਪਏ ਆ ਅਤੇ ਉਹਨਾਂ 'ਚ ਵੀ ਕਲਰ ਹੈ ਨਹੀਂ ਸੀਗਾ। ਅਤੇ ਅੱਜ ਅਰਮਾਨ ਨੇ ਰੀਲ ਲਿਆ ਕੇ ਰੱਖਤੀ ਸੀਗੀ ਸਵੇਰ ਦੇ ਟਾਈਮ 'ਤੇ। ਮੈਨੂੰ ਐਂ ਸੀ ਵੀ ਚਲੋ ਰੋਟੀ ਸਬਜ਼ੀ ਦਾ ਕਰਕੇ ਅਤੇ ਉਸ ਤੋਂ ਬਾਅਦ ਸਟਿਚਿੰਗ ਕਰ ਲੂੰਗੀ, ਅਤੇ ਪਰ ਗਰਮੀ ਨੂੰ ਦੇਖ ਕੇ ਅਤੇ ਮਸ਼ੀਨ 'ਤੇ ਬੈਠਣ ਨੂੰ ਦਿਲ ਨਹੀਂ ਕਰਦਾ ਗਾ। ਲਓ ਜੀ, ਪਨੀਰ ਵੀ ਪਾਤਾ ਸੀ ਮੈਂ, ਰੋਟੀ ਵੀ ਆਪਣੀ ਬਣ ਗਈ ਸੀਗੀ ਅਤੇ ਕਸਤੂਰੀ ਮੇਥੀ ਪਾ ਦੂੰਗੀ ਇਸ ਦੇ ਵਿੱਚ, ਅਤੇ 2 ਕੁ ਮਿੰਟ ਆਪਾਂ ਪਨੀਰ ਨੂੰ ਵੀ ਸੇਕ ਲਵਾ ਲੈਂਦੇ ਹਾਂ ਨਾਲ। ਇਹ ਵਿੰਡੋ ਵੇ ਦੀ ਅਰਮਾਨ ਦੇ ਪਾਪਾ ਤਾਂ ਘੋੜੀ 'ਤੇ ਇਹ ਕੰਮ ਇੱਧਰ ਕਰੀ ਜਾਂਦੇ ਸੀਗੇ। ਪਰ ਆਪ ਇੱਥੇ ਦੇਖ ਕੇ ਗਈ ਸੀ, ਕਹਿੰਦੀ ਮੰਮਾ ਰੋਟੀ ਬਣ ਗਈ ਤਾਂ ਪਾ ਦਿਓ, ਅਤੇ ਮੈਂ ਕਿਹਾ 2 ਮਿੰਟ ਵੇਟ ਕਰ, ਮੈਂ ਹੁਣ ਗਰਮੀ ਵਾ ਮੈਨੂੰ ਵੀ ਬਹੁਤ ਆਈ ਪਈ ਆ, ਅਤੇ ਮੈਂ ਕਿਹਾ ਪਾ ਕੇ ਆਪਾਂ ਬਾਹਰ ਹੀ ਲੈ ਜਾਂਦੇ ਹੈਗੇ, ਉੱਥੇ ਕੂਲਰ ਮੂਹਰੇ ਬੈਠ ਕੇ, ਅਤੇ ਮੈਂ ਇਕੱਠੇ ਹੀ ਖਾ ਲਾਂਗੇ। ਲਓ ਜੀ, ਆਪਾਂ ਰੋਟੀ ਪਾ ਲੈਂਦੇ ਹੈਗੇ। ਅਤੇ ਮੈਨੂੰ ਤਾਂ ਐਂ ਸੀ ਮੈਂ ਮਸ਼ੀਨ 'ਤੇ ਬੈਠੂੰਗੀ, ਅਤੇ ਪਰ ਮੇਰੇ ਤੋਂ ਮਸ਼ੀਨ 'ਤੇ ਨਹੀਂ ਬੈਠਾ ਗਿਆ। ਇਹ ਆਟੇ ਵਾਲੇ ਹੱਥ ਹੋ ਜਦੋਂ ਮੈਂ ਗੈਸ ਚਲਾਇਆ ਸੀ ਦੁਬਾਰਾ, ਸਿਲੰਡਰ ਖਤਮ ਹੋ ਗਿਆ ਸੀਗਾ, ਆਟਾ ਗੁੰਨਦੀ ਸੀ ਅਤੇ ਆਟਾ ਜਿਹਾ ਲੱਗ ਗਿਆ ਸੀਗਾ ਇਹਦੇ ਬਟਨ 'ਤੇ, ਅਤੇ ਉਹ ਵੀ ਮੈਨੂੰ ਐਂ ਸੀ ਚਲੋ ਸਾਫ਼ ਕਰਦਾ। ਵੈਸੇ ਤਾਂ ਆਪਾਂ ਬਾਅਦ ਦੇ ਵਿੱਚ ਸੈਲਫ 'ਤੇ ਗੈਸ ਸਾਫ਼ ਕਰਾਂਗੇ, ਪਰ ਮੈਨੂੰ ਐਂ ਹੁੰਦਾ ਵੀ ਮੋਟਾ ਮੋਟਾ ਜਿੰਨਾ ਕੁ ਮੇਰੇ ਤੋਂ ਪਹਿਲਾਂ ਹੁੰਦਾ ਸਾਫ਼ ਕਰਦਾ। ਚੌਲ ਪਾ ਲੈਂਦੇ ਹਾਂ। ਅਤੇ ਮੈਂ ਅਰਮਾਨ ਨੂੰ ਕਹਿ ਤਾ ਸੀ ਸਮਾਨ ਮੈਂ ਕਿਹਾ ਲਿਜਾ ਕੇ ਨਾਲ ਦੀ ਨਾਲ ਰੱਖ ਲਾ ਬਾਹਰ, ਮੈਂ ਕਿਹਾ ਮੈਨੂੰ ਵੀ ਐਂ ਹੋਇਆ ਪਿਆ ਵੀ ਕਿਚਨ 'ਚੋਂ ਕਦੋਂ ਬਾਹਰ ਆਵਾਂ। ਲੱਸੀ ਵਗੈਰਾ ਉਹ ਚੱਕ ਕੇ ਲੈ ਗਿਆ ਸੀਗਾ। ਵੈਸੇ ਬੱਚੇ ਇੱਦਾਂ ਨਹੀਂ ਕਰਦੇ, ਐ ਬੈਠੇ ਚੀਜ਼ ਨਹੀਂ ਮੰਗਦੇ, ਆਪ ਚੱਕ ਕੇ ਲੈ ਜਾਂਦੇ ਆ ਚੀਜ਼।
ਨਹੀਂ, ਕਈ ਬੱਚਿਆਂ ਨੂੰ ਐਂ ਹੁੰਦਾ ਵੀ ਬੈਠੇ ਕਹਿ ਦਿੰਦੇ ਸਾਨੂੰ ਚੀਜ਼ ਲਿਆ ਕੇ ਦਿਓ, ਰੋਟੀ ਪਾਣੀ, ਅਤੇ ਪਰ ਆਪਣੇ ਦੋਨੇ ਬੱਚੇ ਇੱਦਾਂ ਨਹੀਂ ਕਰਦੇ ਗੇ। ਵੈਸੇ ਇਹਨਾਂ ਦੇ ਪਾਪਾ ਨੂੰ ਵੀ ਆਦਤ ਨਹੀਂ ਆ, ਉਹ ਵੀ ਕਿਚਨ 'ਚ ਆ ਕੇ ਆਪ ਚੀਜ਼ ਲੈ ਜਾਂਦੇ ਆ ਮੇਰੇ ਤੋਂ ਫੜ ਕੇ। ਜੀ ਸਬਜ਼ੀ ਵੀ ਪਾ ਲਈ ਅਤੇ ਸਬਜ਼ੀ ਬਹੁਤ ਟੇਸਟੀ ਬਣੀ ਸੀਗੀ। ਰੋਟੀ ਬਣਾ ਕੇ ਬਸ ਖਾ ਕੇ ਅਤੇ ਮੈਂ ਅੱਧਾ ਘੰਟਾ ਪੈ ਗਈ ਸੀਗੀ। ਮੈਨੂੰ ਐ ਸੀ ਵੀ ਚਲੋ ਮਸ਼ੀਨ 'ਤੇ ਬੈਠਦੀ ਹਾਂ, ਅਤੇ ਉਸ ਤੋਂ ਬਾਅਦ ਇਹਨਾਂ ਨੇ ਪ੍ਰਭ ਦਾ ਇੱਕ ਤਾਂ ਸਟੱਡੀ ਟੇਬਲ ਬਣਾਉਣਾ ਸੀਗਾ ਅਤੇ ਅਰਮਾਨ ਦਾ ਕੰਪਿਊਟਰ ਟੇਬਲ ਬਣਾਉਣਾ ਸੀਗਾ, ਅਤੇ ਮੈਨੂੰ ਕਹਿੰਦੇ ਤੂੰ ਦੱਸ ਦੇ ਵੀ ਕਿਸ ਤਰ੍ਹਾਂ ਬਣਾਉਣਾ, ਅਤੇ ਮੈਂ ਕਿਹਾ ਤੁਸੀਂ ਬੱਚਿਆਂ ਨੂੰ ਪੁੱਛ ਲਓ, ਬਾਕੀ ਮੈਂ ਤੁਸੀਂ ਕੰਮ ਕਰਦੇ ਆ ਤਾਂ ਤੁਹਾਨੂੰ ਪਤਾ ਇਸ ਕੰਮ ਦਾ ਵੀ ਕਿੱਦਾਂ ਕਰਨਾ ਗਾ। ਅਤੇ ਕਹਿੰਦੇ ਨਹੀਂ, ਇੱਕ ਵਾਰੀ ਰਾਏ ਦੇ ਦੇ, ਬਾਅਦ ਦੇ ਵਿੱਚ ਸਾਨੂੰ ਦੱਸ ਦੇ ਵੀ ਕਿੱਥੇ ਬਣਾਉਣਾ। ਐ ਨਾ ਕਹਿ ਮੈਨੂੰ ਇੱਥੇ ਡਿੱਕਾ ਲਾਉਂਦਾ। ਮੈਂ ਕਿਹਾ ਨਹੀਂ ਵੀ ਮੈਂ ਕੁਛ ਨਹੀਂ ਕਹਿੰਦੀ ਗੀ, ਅਤੇ ਪਰ ਮੇਰੇ ਤੋਂ ਮਸ਼ੀਨ 'ਤੇ ਨਹੀਂ ਬੈਠਿਆ ਗਿਆ। ਲਓ ਜੀ, ਆਪਾਂ ਆਪਣੀ ਇਹਦੀ ਵੀਡੀਓ the and ਵੀ ਇੱਥੇ ਹੀ ਕਰਦੇ ਹਾਂ, ਮਿਲਾਂਗੇ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ। ਧੰਨਵਾਦ।